ਕੁਰਸ਼ੀਨਾਮਾ ਕੀ ਹੁੰਦਾ ਹੈ? ਕੁਰਸੀਨਾਮੇ ਨੂੰ ਸਿਜਰਾ ਨਸਬ ਵੀ ਕਿਹਾ ਜਾਂਦਾ ਹੈ। ਕੁਰਸ਼ੀਨਾਮਾ ਜ਼ਮੀਨ ਜਾਇਦਾਦ ਦੇ ਮਾਲਕਾਂ ਦੇ ਖੂਨ ਦੇ ਰਿਸ਼ਤਿਆਂ ਨੂੰ ਦਰਸਾਉਣ ਵਾਲਾ ਉਹ ਦਸਤਾਵੇਜ਼ ਹੁੰਦਾ ਹੈ, ਜੋ ਕਿ ਇੱਕ ਨਕਸ਼ੇ ਦੀ ਤਰ੍ਹਾਂ ਬਣਿਆ ਹੁੰਦਾ ਹੈ। ਕੁਰਸੀਨਾਮੇ ਵਿੱਚ ਪੀੜ੍ਹੀ ਦਰ ਪੀੜ੍ਹੀ ਦਾਦੇ ਪੜਦਾਦੇ ਤੱਕ ਦੀਆਂ ਪੀੜ੍ਹੀਆਂ ਦੇ ਨਾਮ ਲਿਖੇ ਹੁੰਦੇ ਹਨ। ਕੁਰਸ਼ੀਨਾਮਾ ਪਟਵਾਰੀ ਵੱਲੋਂ ਤਿਆਰ ਕੀਤਾ ਜਾਂਦਾ ਹੈ, ਜਿਸ ਨੂੰ ਪਿੰਡ ਦੇ ਨੰਬਰਦਾਰ ਵੱਲੋਂ ਤਸਦੀਕ ਕੀਤਾ ਜਾਂਦਾ ਹੈ ਕਿ ਇਸ ਮਾਲਕ ਦੇ ਇਹ ਇਹ ਵਾਰਸ ਹਨ। ਜਦੋਂ ਵਿਰਾਸਤ ਦਾ ਇੰਤਕਾਲ ਕਰਵਾਉਣਾ ਹੋਵੇ ਜਾਂ ਖੂਨ ਦੇ ਰਿਸ਼ਤੇ ਭਾਵ ਤਬਦੀਲ ਮਲਕੀਤ ਬਲੱਡ ਰਿਲੇਸ਼ਨ ਵਾਲੀ ਰਜਿਸਟਰੀ ਕਰਵਾਉਣੀ ਹੋਵੇ ਤਾਂ ਉਸ ਵੇਲੇ ਕੁਰਸ਼ੀਨਾਮਾ ਬਣਾਇਆ ਜਾਂਦਾ ਹੈ। ਕੁਰਸੀਨਾਮੇ ਤੋਂ ਹੀ ਪਤਾ ਚੱਲਦਾ ਹੈ ਕਿ ਫਲਾਣੇ ਮਾਲਕ ਦੇ ਇਹ ਇਹ ਵਾਰਸ ਹਨ। ਜਿਵੇਂ ਕਿ ਇਹ ਕਰਨੈਲ ਸਿੰਘ ਦਾ ਕੁਰਸ਼ੀਨਾਮਾ। ਇਹ ਕਰਨੈਲ ਸਿੰਘ ਦੇ ਪਿਤਾ ਦਾ ਨਾਮ ਹੈਗਾ ਜਸਵੰਤ ਸਿੰਘ, ਮਾਤਾ ਦਾ ਨਾਮ ਹੈਗਾ ਰਾਣੀ ਕੌਰ, ਘਰ ਵਾਲੀ ਹੈਗੀ ਹੈ ਸਿੰਦਰ ਕੌਰ। ਆ ਨੀਚੇ ਜਿਹੜੀ ਮਹਿੰਦਰ ਕੌਰ ਹੈ, ਇਹਦੀ ਕੁੜੀ ਆ ਕਰਨੈਲ ਸਿੰਘ ਦੀ, ਜੈਲ ਕੌਰ ਵੀ ਇਹਦੀ ਧੀ ਆ। ਜਸਵਿੰਦਰ ਸਿੰਘ, ਰਜਿੰਦਰ ਸਿੰਘ, ਹਰਦੀਪ ਸਿੰਘ, ਇਹ ਕਰਨੈਲ ਸਿੰਘ ਦੇ ਬੇਟੇ ਨੇ। ਇੱਦਾਂ ਕੁਰਸ਼ੀਨਾਮਾ ਬਣਦਾ ਜਦੋਂ ਆਪਾਂ ਕਿਸੇ ਦਾ ਵੀ ਬਣਾਉਂਦੇ ਆ। ਕਰਨੈਲ ਸਿੰਘ ਦੇ ਨਾਲ ਲਿਖਿਆ ਜਿਉਂਦਾ, ਇਹਦਾ ਮਤਲਬ ਇਹ ਹੈਗਾ। ਉਹਦੇ ਉੱਪਰ ਜਸਵੰਤ ਸਿੰਘ ਦੇ ਨਾਲ ਲਾਲ ਅੱਖਰਾਂ 'ਚ ਲਿਖਿਆ ਫੌਤ ਹੋ ਚੁੱਕਿਆ। ਫੌਤ ਦਾ ਮਤਲਬ ਭਾਵ ਇਸ ਦੀ ਮੌਤ ਹੋ ਚੁੱਕੀ ਆ। ਰਾਣੀ ਕੌਰ ਦੇ ਨਾਲ ਵੀ ਫੌਤ ਲਿਖਿਆ ਹੈ, ਇਹਦਾ ਮਤਲਬ ਰਾਣੀ ਕੌਰ ਦੀ ਵੀ ਡੈਥ ਹੋ ਚੁੱਕੀ ਆ, ਸਿੰਦਰ ਕੌਰ ਜਿਉਂਦੀ ਆ। ਬਾਕੀ ਜਿਹੜੇ ਕਰਨੈਲ ਸਿੰਘ ਦੇ ਵਾਰਸ ਨੇ ਆ ਨੀਚੇ, ਇਹ ਸਾਰੇ ਜਿਉਂਦੇ ਨੇ। ਆਹ ਲਾਈਨ ਲਾ ਕੇ ਲਿਖਿਆ, ਇੱਦਾਂ ਕੁਰਸ਼ੀਨਾਮਾ ਬਣਾਇਆ ਜਾਂਦਾ। ਜਿਹੜਾ ਤਕੋਣ ਬਣਾਈ ਜਾਂਦੀ ਹੈ, ਇਹਦੇ ਵਿੱਚ ਇਹ ਧੀਆਂ ਵਾਸਤੇ ਖਾਨਾ ਹੁੰਦਾ ਆ। ਜਿਹੜਾ ਉੱਪਰ ਲਿਖਿਆ ਹੋਇਆ ਡੱਬੀ ਜੀ, ਇਹ ਇੱਦਾਂ ਦੀ ਇਹ ਵਾਈਫ ਵਾਸਤੇ ਬਣਾਇਆ ਜਾਂਦਾ। ਜਦੋਂ ਕਿਸੇ ਦਾ ਵੀ ਪਟਵਾਰੀ ਕੁਰਸ਼ੀਨਾਮਾ ਤਿਆਰ ਕਰਦਾ, ਉਹ ਇੱਦਾਂ ਹੀ ਲਿਖਿਆ ਜਾਂਦਾ। ਵਾਰਸ ਘੱਟ ਵੱਧ ਹੋ ਸਕਦੇ ਨੇ। ਉਹ ਜਿਹਦਾ ਕੁਰਸ਼ੀਨਾਮਾ ਹੁੰਦਾ, ਉਹਦੇ ਫਾਦਰ ਦਾ ਨਾਮ, ਉਹਦੀ ਮਾਤਾ ਦਾ ਨਾਮ, ਘਰ ਵਾਲੀ ਅਤੇ ਬੱਚੇ ਸਾਰੇ ਦਿਖਾਉਣੇ ਜ਼ਰੂਰੀ ਹੁੰਦੇ ਨੇ। ਜਿਹੜਾ ਇਹਨੂੰ ਤਸਦੀਕ ਆ, ਉਹ ਨੰਬਰਦਾਰ ਵੱਲੋਂ ਕੀਤਾ ਜਾਂਦਾ। ਨੰਬਰਦਾਰ ਦੀ ਸ਼ਨਾਖਤ 'ਤੇ ਹੁੰਦਾ ਵੀ ਇਹ ਇਹਦੇ ਵਾਰਸ ਨੇ। ਕੁਰਸੀਨਾਮੇ ਬਾਰੇ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵੀਰੋ, ਹੋਰ ਕੋਈ ਤੁਹਾਡਾ ਸੁਝਾਅ ਹੋਵੇ ਤਾਂ ਉਹਦੇ ਬਾਰੇ ਕਮੈਂਟ ਕਰਕੇ ਦੱਸ ਦਿਆ ਕਰੋ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।